ਮੁੰਡਾ ਕੁੜੀ ਨੂੰ ਪੈ ਰਿਹਾ ਸੀ ਸ਼ਗਨ, ਪਰ ਮੁੰਡੇ ਦੀ ਮਾਂ ਨੇ ਸ਼ਰੇਆਮ ਕਰਤਾ ਕਾਂਡ। ਦੋਸਤੋ, ਹੁਣ ਤੱਕ ਤੁਸੀਂ ਵਿਆਹਾਂ ਵਿੱਚ ਮੁੰਡੇ ਕੁੜੀ ਦੇ ਮਾਪਿਓ ਨੂੰ ਪੈਸੇ ਵਾਰਦੇ ਤਾਂ ਬਹੁਤ ਵਾਰ ਦੇਖਿਆ ਹੋਵੇਗਾ, ਪਰ ਹੁਣ ਇੱਕ ਮਾਂ ਨੇ ਆਪਣੇ ਮੁੰਡੇ ਦੇ ਵਿਆਹ ਵਿੱਚ ਹੀ ਕਰਿਆ ਆਹ ਕੰਮ। ਵੀਡੀਓ ਹੋ ਰਹੀ ਬਹੁਤ ਹੀ viral. ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਟੇਜ ਉੱਪਰ ਨਵੀਂ ਵਿਆਹੀ ਜੋੜੀ ਨੂੰ ਸ਼ਗਨ ਪੈ ਰਿਹਾ ਏ ਅਤੇ ਜਦੋਂ ਮੁੰਡੇ ਦੇ ਦੋਸਤ ਉਸ ਨੂੰ ਸ਼ਗਨ ਪਾਉਣ ਲਈ ਸਟੇਜ ਤੇ ਆਉਂਦੇ ਨੇ ਤਾਂ ਉਹਨਾਂ ਦੇ ਨਾਲ ਇੱਕ ਔਰਤ ਵੀ ਸਟੇਜ ਤੇ ਆ ਜਾਂਦੀ ਏ ਅਤੇ ਜਦੋਂ ਮੁੰਡੇ ਦੇ ਦੋਸਤ ਸ਼ਗਨ ਪਾਉਣ ਤੋਂ ਬਾਅਦ ਨਵੀਂ ਵਿਆਹੀ ਜੋੜੀ ਉੱਪਰੋਂ ਪੈਸੇ ਵਾਰਨ ਲੱਗਦੇ ਨੇ ਤਾਂ ਉੱਥੇ ਖੜੀ ਮੁੰਡੇ ਦੀ ਮਾਂ ਛੇਤੀ ਛੇਤੀ ਪੈਸੇ ਚੱਕਣ ਲੱਗ ਜਾਂਦੀ ਏ ਅਤੇ ਹੋਰ ਪੈਸੇ ਚੱਕਣ ਵਾਲਿਆਂ ਦੇ ਮੁੱਕੀਆਂ ਮਾਰ ਕੇ ਉੱਥੋਂ ਭਜਾ ਦਿੰਦੀ ਏ, ਜਿਸ ਨੂੰ ਦੇਖ ਕੇ ਵਿਆਹ ਵਾਲਾ ਮੁੰਡਾ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਹ ਉਦੋਂ ਤੱਕ ਨਹੀਂ ਹਟਦੀ ਜਦੋਂ ਤੱਕ ਸਾਰੇ ਨੋਟ ਚੁੱਕ ਨਹੀਂ ਲੈਂਦੀ। ਮੁੰਡੇ ਦੀ ਮਾਂ ਨੂੰ ਪੈਸੇ ਚੁੱਕਦੇ ਦੇਖ ਕੇ ਸਾਰੇ ਹੀ ਰਿਸ਼ਤੇਦਾਰ ਹੈਰਾਨ ਹੋ ਜਾਂਦੇ ਨੇ। ਪਰ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।